7 ਅਧਿਆਏ ਤੇ ਉਹਦਾ 54 ਵਚਨ ਦੱਸਦਾ, ਇਹ ਗੱਲ ਸੁਣਦੇ ਹੀ ਉਹ ਮਨ ਵਿੱਚ ਸੜ ਗਏ ਅਤੇ ਉਹ ਉੱਤੇ ਦੰਦ ਪੀਹਣ ਲੱਗੇ ਕਿ ਸਾਡੇ ਨਾਲੋਂ ਤਾਂ ਵੱਡਾ ਗ੍ਰੰਥੀ ਕੋਈ ਨਹੀਂ ਆ, ਸਾਡੇ ਨਾਲੋਂ ਵੱਡਾ ਗਿਆਨੀ ਕੋਈ ਨਹੀਂ ਹੈ, ਸਾਡੇ ਜਿੱਡੀ ਬੰਦਗੀ ਭਗਤੀ ਕਿਸੇ ਦੀ ਹੈ ਨਹੀਂ, ਪਰ ਇਹ ਕੱਲ੍ਹ ਦਾ ਇੱਕ ਨੌਜਵਾਨ ਸਾਨੂੰ ਥੱਲੇ ਲਾਈ ਜਾਣ ਡਿਆ। ਇਸ ਕਰਕੇ ਉਹਨਾਂ ਨੇ ਇਸਤਫਾਨ ਨੂੰ ਪਥਰਾਓ ਕੀਤਾ। ਤੇ ਇਸਤਫਾਨ ਜਦੋਂ ਸੱਟ ਖਾਂਦਾ ਹੈ ਤੇ ਪ੍ਰਭੂ ਦਾ ਧੰਨਵਾਦ ਕਰਦਾ ਤੇ ਗੋਡੇ ਟੇਕੇ ਤੇ ਇੱਕ ਪ੍ਰਾਰਥਨਾ ਕੀਤੀ ਹੱਥ ਉਠਾ ਕੇ ਕਿ ਪਿਤਾ, ਇਹ ਪੱਥਰ ਮਾਰਨ ਵਾਲਿਆਂ ਦੇ ਉੱਤੇ ਦੋਸ਼ ਨਾ ਲਾਵੀਂ, ਇਹ ਪਾਪ ਇਹਨਾਂ ਦੇ ਜੁੰਮੇ ਨਾ ਲਾਵੀਂ। ਸੋ ਭਾਈ ਭੈਣੋ, ਜੇ ਹਰ ਦਿਨ ਅਸੀਂ ਈਦ ਮਨਾਈਏ ਨਾ, ਤੇ ਚੇਲਿਆਂ ਨੂੰ ਲੈ ਕੇ, ਕਲੀਸਿਆ ਨੂੰ ਲੈ ਕੇ, ਅੱਜ ਜੋ ਅਸੀਂ ਪੜ੍ਹਨ ਜਾ ਰਹੇ ਨਾ, ਕਲੀਸਿਆ ਦੇ ਵਿੱਚ ਇੰਨਾ ਵੱਡਾ ਸਤਾ ਹੋਇਆ ਇਸਤਫਾਨ ਤੋਂ ਬਾਅਦ। ਜੇ ਇੱਕ ਇੱਕ ਨੂੰ ਯਾਦ ਕਰੀਏ ਤੇ ਹਰ ਦਿਨ ਸੋਗ ਕਰੀਏ, ਪਰ ਸਾਰਾ ਕ੍ਰੈਡਿਟ ਪਵਿੱਤਰ ਪ੍ਰਭੂ ਯੀਸ਼ੂ ਦੇ ਨਾਮ ਨੂੰ, ਸਾਰੀ ਮਹਿਮਾ, ਆਲ ਆਫ ਗਲੋਰੀ। ਇਹਨਾਂ ਸਾਰਿਆਂ ਨੇ ਇਹ ਕਿਹਾ, ਆਲ ਆਫ ਗਲੋਰੀ ਜੀਸਸ, ਸਾਰੀ ਮਹਿਮਾ ਇੱਕੋ ਪਵਿੱਤਰ ਪ੍ਰਭੂ ਯੀਸ਼ੂ ਦੇ ਨਾਮ ਨੂੰ। ਇਸ ਕਰਕੇ ਸਾਲ ਵਿੱਚ ਤਿੰਨ ਹੀ ਦਿਨ ਮਨਾਏ ਜਾਂਦੇ ਨੇ, ਕ੍ਰਿਸਮਸ, ਗੁੱਡ ਫਰਾਈਡੇ ਤੇ ਈਸਟਰ। ਜਨਮ ਦਿਨ, ਸਲੀਬੀ ਦਿਨ, ਜਿੱਦਣ ਸਲੀਬ ਤੇ ਯੀਸ਼ੂ ਮਸੀਹ ਨੂੰ ਚਾੜ੍ਹ ਦਿੱਤਾ, ਤੇ ਜੀ ਉੱਠਣ ਦਾ ਦਿਨ। ਹਾਲੇਲੂਇਆ। ਤੇ ਅੱਜ ਅਸੀਂ ਰਸੂਲਾਂ ਦੇ ਕਿਤਾਬ 8 ਅਧਿਆਇ ਪੜ੍ਹਦੇ ਹਾਂ, ਕਲੀਸਿਆ ਦਾ ਸਤਾਇਆ ਜਾਣਾ ਤੇ ਹਬਸ਼ੀ ਖੋਜੇ ਦਾ ਪਰਮੇਸ਼ਰ ਪਵਿੱਤਰ ਪ੍ਰਭੂ ਯਿਸੂ ਨਾਸਰੀ ਨੂੰ ਕਬੂਲ ਕਰ ਲੈਣਾ। ਉਹ ਜਾਣਦਾ ਸੀ, ਪਰ ਪਰਮੇਸ਼ਵਰ ਨੂੰ। ਹਾਲੇਲੂਇਆ। ਪੜ੍ਹਾਂਗੇ ਜੀ ਰਸੂਲਾਂ ਦੇ ਕਿਤਾਬ 8 ਅਧਿਆਇ। ਇਹਦੇ ਵਿੱਚ ਅਸੀਂ ਵੇਖਾਂਗੇ ਕਿ ਜਿਹੜਾ ਸੌਲਸ ਇੱਥੇ ਇਸਤਫਾਨ ਨੂੰ ਮਰਵਾ ਰਿਹਾ ਨਾ, ਉਹੀ ਸੌਲਸ ਘਰਾਂ ਚੋਂ ਖਿੱਚ ਖਿੱਚ ਕੇ ਲੋਕਾਂ ਨੂੰ ਲਿਆਉਣ ਵਾਲਾ ਬਣ ਗਿਆ।
ਬਹੁਤ ਜ਼ੁਲਮ ਹੋਇਆ ਤੀਵੀਆਂ ਨੂੰ, ਮਰਦਾਂ ਨੂੰ, ਇਸ ਮੱਤ ਦੇ ਮੰਨਣ ਵਾਲੇ ਲੋਕਾਂ ਨੂੰ। ਤੇ ਜੇ ਉਹਨਾਂ ਨੂੰ ਯਾਦ ਕਰੀਏ, ਜੇ ਉਹਨਾਂ ਦਾ ਨਾਮ ਲੈ ਲੈ ਕੇ ਗਿਣਤੀ ਕਰੀਏ, ਤੇ 365 ਦਿਨ ਵੀ ਥੋੜ੍ਹੇ ਨੇ। ਹਾਲੇਲੂਇਆ। ਪਰ ਯੀਸ਼ੂ ਮਸੀਹ ਦੇ ਨਾਂ 'ਚ ਜਦੋਂ ਅਸੀਂ ਧੰਨਵਾਦ ਕਰਦੇ ਤੇ ਇਹਨਾਂ ਸਾਰਿਆਂ ਨੂੰ ਧੰਨਵਾਦ ਜਾਂਦਾ ਹੈ, ਕਿਉਂਕਿ ਇਹਨਾਂ ਸਾਰਿਆਂ ਨੇ ਇਹ ਕਿਹਾ ਕਿ ਅਸੀਂ ਖੁਸ਼ ਹਾਂ ਕਿ ਯੀਸ਼ੂ ਮਸੀਹ ਨਾਸਰੀ ਦੇ ਕਾਰਨ ਸਾਡੇ ਤੇ ਸਤਾ ਆਇਆ। ਪੜ੍ਹੀਏ।
ਉਸੇ ਦਿਨ ਕਲੀਸਿਆ ਉੱਤੇ ਜੋ ਯਰੂਸ਼ਲਮ ਵਿੱਚ ਸੀ, ਵੱਡਾ ਕਸ਼ਟ ਹੋਣ ਲੱਗਾ ਅਤੇ ਰਸੂਲਾਂ ਤੋਂ ਬਿਨਾਂ ਉਹ ਸਭ ਯਹੂਦੀਆ ਅਤੇ ਸਾਮਰੀਆ ਦੇ ਦੇਸ਼ਾਂ ਵਿੱਚ ਖਿੰਡ ਗਏ।
ਭਾਈ ਭੈਣੋ, ਸਿਰਫ ਇੱਥੇ ਕੌਣ ਰਹਿ ਗਏ ਨੇ? ਚੇਲੇ ਹੀ ਰਹਿ ਗਏ ਨੇ। ਬਾਕੀ ਜਿਹੜੇ ਨੇ ਮੰਨਣ ਵਾਲੇ ਸੀ, ਉਹ ਖਿੰਡ ਗਏ। ਇਹਦਾ ਵੀ ਕਾਰਨ ਆ, ਉਹਨਾਂ ਨੇ ਜਿਹੜੀ ਜਿਹੜੀ ਜਗ੍ਹਾ ਤੇ ਗਏ, ਉੱਥੇ ਜਾ ਕੇ ਉਹਨਾਂ ਨੇ ਚਰਚ ਬਣਾ ਤੇ, ਉਹਨਾਂ ਨੇ ਇੱਕ ਛੋਟੇ ਛੋਟੇ ਗਰੁੱਪ ਬਣਾ ਤੇ, ਉਹਨਾਂ ਦੇ ਉੱਤੇ ਪ੍ਰਚਾਰ ਕਰਨਾ ਸ਼ੁਰੂ ਕਰਤਾ, ਆਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਤੇ ਯਰੂਸ਼ਲਮ ਨਾਲੋਂ ਵੀ ਉਹਦੇ ਆਸ-ਪਾਸ ਦੇ ਇਲਾਕੇ ਵਿੱਚ ਵੱਡੀ ਧੁੰਮ ਪੈ ਗਈ। ਸਿਰਫ ਚੇਲੇ ਹੀ ਰਹਿ ਗਏ ਉੱਥੇ, ਕਿਉਂਕਿ ਯਰੂਸ਼ਲਮ 'ਚ ਹੁਣ ਕੀ ਆ? ਮੌਤ ਵਾ। ਹਾਂਜੀ।
ਭਗਤ ਲੋਕਾਂ ਨੇ ਇਸਤੀਫਾਨ ਨੂੰ ਦੱਬਿਆ ਅਤੇ ਉਹਦੇ ਲਈ ਵੱਡਾ ਵਿਰਲਾਪ ਕੀਤਾ। ਪਰ ਸੌਲੁਸ ਕਲੀਸਿਆ ਦਾ ਨਾਸ਼ ਕਰਦਾ ਸੀ।
ਸੌਲਸ ਜਿਹੜਾ ਉਹ ਇੱਕ ਉੱਚ ਅਧਿਕਾਰੀ ਸੀ ਪੁਲਿਸ ਦਾ, ਕਲੀਸਿਆ ਦਾ ਨਾਸ਼ ਕਰਨ ਨੂੰ ਉਹਨੇ ਬਹੁਤ ਜ਼ੋਰ ਮਾਰਿਆ। ਪਰ ਅੱਗੇ ਜਾ ਕੇ ਜਦੋਂ ਵੇਖਾਂਗੇ, ਇਹੀ ਸੌਲਸ ਬਦਲਦਾ ਤੇ ਪੌਲਸ ਬਣਦਾ ਆ। ਹਾਂਜੀ।
ਅਤੇ ਉਹ ਘਰਾਂ ਵਿੱਚ ਵੜ ਵੜ ਕੇ ਮਰਦਾਂ ਅਤੇ ਤੀਵੀਆਂ ਨੂੰ ਧੂ ਘਸੀਟ ਕੇ ਕੈਦ ਵਿੱਚ ਪਾਉਂਦਾ ਸੀ।
ਧੂ ਘਸੀਟ ਕੇ ਕੀ ਕਰਦਾ? ਕੈਦ ਵਿੱਚ ਪਾਉਂਦਾ ਸੀ। ਪ੍ਰਭੂ ਯੀਸ਼ੂ ਦੇ ਰਸੂਲਾਂ ਦੀ ਕਿਤਾਬ ਪਹਿਲੇ ਅਧਿਆਇ ਨੂੰ ਪੜ੍ਹਾਂਗੇ ਤੇ ਕਿੱਥੇ ਕਿੱਥੇ ਪਹਿਲਾਂ ਯਰੂਸ਼ਲਮ 'ਚ, ਫਿਰ ਯਹੂਦਾ 'ਚ, ਤੇ ਫਿਰ ਸਾਮਰੀਆ 'ਚ, ਤੇ ਫਿਰ ਦੁਨੀਆ ਦੇ ਛੋਰ ਤੱਕ, ਦੁਨੀਆ ਦੇ ਕੰਢੇ ਤੱਕ ਤੁਸੀਂ ਮੇਰੇ ਗਵਾਹ ਹੋਵੋਗੇ। ਹੁਣ ਇਹ ਕੰਮ ਹੋਣ ਲੱਗਾ। ਕਲੀਸਿਆ ਖਿੰਡਣ ਲੱਗੀ ਆ। ਜਦੋਂ ਖਿੰਡਦੀ ਆ ਤੇ ਦੂਸਰੇ ਇਲਾਕਿਆਂ ਵਿੱਚ ਜਾ ਕੇ ਗਵਾਹੀਆਂ ਦਿੰਦੀ ਹੈ। ਸੋ
ਸੋ ਜਿਹੜੇ ਖਿੰਡ ਗਏ ਸਨ, ਵਚਨ ਦੀ ਖੁਸ਼ਖਬਰੀ ਸੁਣਾਉਂਦੇ ਫਿਰੇ।
ਜਿਹੜੇ ਖਿੰਡ ਗਏ ਸੀ, ਉਹਨਾਂ ਨੇ ਫਿਰ ਧਮਾਲ ਪਾ ਦਿੱਤੀ ਬਾਕੀ ਪਿੰਡਾਂ ਵਿੱਚ, ਬਾਕੀ ਸ਼ਹਿਰਾਂ ਨਗਰਾਂ ਵਿੱਚ। ਹਾਲੇਲੂਇਆ। ਤੇ ਇਹਨਾਂ ਜਿਹੜੇ ਖਿੰਡ ਗਏ ਸੀ, ਇਹਨਾਂ ਤੋਂ ਵੀ ਕੰਮ ਹੁੰਦੇ ਸੀ। ਜੋ ਵਿਸ਼ਵਾਸ ਕਰੇਗਾ, ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੇਗਾ, ਨਵੀਆਂ ਨਵੀਆਂ ਬੋਲੀਆਂ ਬੋਲੇਗਾ, ਰੋਗੀਆਂ ਤੇ ਹੱਥ ਰੱਖੇਗਾ, ਰੋਗੀ ਚੰਗੇ ਹੋਣਗੇ।
ਕਾਹਨੂੰ ਹੋਇਆ ਤੂੰ ਉਦਾਸ? ਯਿਸੂ ਖੜਾ ਤੇਰੇ ਪਾਸ, ਯਿਸੂ ਆਤਮਾ ਦੁਆਰਾ ਤੇਰੇ ਕੋਲ ਆਉਣਗੇ, ਹੱਥ ਰੱਖੇਗਾ ਤੇ ਰੋਗੀ ਚੰਗੇ ਹੋਣਗੇ। ਪੜ੍ਹੀਏ ਜਰਾ 6 ਵਚਨ।
ਅਤੇ ਅਤੇ ਫਿਲਿੱਪਸ ਨੇ ਸਾਮਰੀਆ ਦੇ ਨਗਰ ਵਿੱਚ ਜਾ ਕੇ ਉਹਨਾਂ ਦੇ ਅੱਗੇ ਮਸੀਹ ਦਾ ਪ੍ਰਚਾਰ ਕੀਤਾ।
ਨਹੀਂ, 5 ਤੋਂ।
ਅਤੇ ਜਦ ਲੋਕਾਂ ਨੇ ਉਹ ਨਿਸ਼ਾਨ ਜੋ ਉਹ ਵਿਖਾਉਂਦਾ ਸੀ, ਸੁਣੇ ਅਤੇ ਵੇਖੇ, ਤਾਂ ਇੱਕ ਮਨ ਹੋ ਕੇ ਫਿਲਿੱਪਸ ਦੀਆਂ ਗੱਲਾਂ ਉੱਤੇ ਚਿੱਤ ਲਾਇਆ। ਕਿਉਂਕਿ ਭ੍ਰਿਸ਼ਟ ਆਤਮੇ ਬਹੁਤਿਆਂ ਵਿੱਚੋਂ ਜਿਨ੍ਹਾਂ ਨੂੰ ਚਿੰਬੜੇ ਹੋਏ ਸਨ, ਉੱਚੀ ਆਵਾਜ਼ ਨਾਲ ਚੀਕਾਂ ਮਾਰਦੇ ਨਿਕਲ ਗਏ ਅਤੇ ਅਧਰੰਗੀ ਅਤੇ ਲੰਗੇ ਬਥੇਰੇ ਚੰਗੇ ਕੀਤੇ ਗਏ। ਅਤੇ ਉਸ ਨਗਰ ਵਿੱਚ ਵੱਡੀ ਧੰਨ ਧੰਨ ਹੋਈ।
ਉਸ ਨਗਰ 'ਚ ਕੀ ਹੋ ਗਈ? ਵੱਡੀ ਧੰਨ ਧੰਨ ਹੋ ਗਈ। ਭਾਈ ਭੈਣੋ, ਚੇਲਿਆਂ ਦੇ ਦੁਆਰਾ ਭ੍ਰਿਸ਼ਟ ਆਤਮਾ ਚੀਕਾਂ ਮਾਰਦਾ ਨਿਕਲ ਗਿਆ। ਰੋਗੀ, ਲੰਗੇ, ਲੰਗੜੇ ਸਭ ਉੱਥੇ ਕੀ ਹੋਏ ਨੇ? ਚੰਗੇ ਹੋਏ ਨੇ। ਪਰ ਸ਼ਿਮੌਨ ਨਾਮੇ ਇੱਕ ਮਨੁੱਖ ਸੀ, ਉਸ ਨਗਰ ਵਿੱਚ ਰਹਿੰਦਾ, ਔਰ ਉਹ ਆਪਣੀ ਕਰਾਮਾਤ ਨਾਲ ਲੋਕਾਂ ਨੂੰ ਪਰੇਸ਼ਾਨ ਕੀਤਾ ਹੋਇਆ ਸੀ। ਲੋਕਾਂ ਨੂੰ ਕਹਿੰਦਾ ਸੀ ਕਿ ਮੈਂ ਕੁਝ ਹੈਗਾ, ਤੇ ਲੋਕ ਉਹਨੂੰ ਮੰਨਦੇ ਸੀ। ਪਰ ਜਦੋਂ ਮਸੀਹ ਦਾ ਕਲਾਮ ਉੱਥੇ ਪਹੁੰਚ ਗਿਆ ਤੇ ਉਹਨੇ ਵੀ ਫਿਰ ਆਪਣਾ ਸਾਰਾ ਕੁਝ ਛੱਡ ਦਿੱਤਾ। ਤੇ ਸ਼ਿਮੌਨ ਨੂੰ ਕਹਿੰਦਾ ਆ ਕਿ ਮੇਰੇ ਕੋਲੋਂ, ਸ਼ਿਮੌਨ ਕਹਿੰਦਾ ਕਿ ਪਤਰਸ ਹੁਣਾਂ ਨੂੰ ਕਿ ਮੇਰੇ ਕੋਲੋਂ ਪੈਸੇ ਲੈ ਲਓ ਤੇ ਮੈਨੂੰ ਇਹ ਦਾਲ ਦਿਓ। ਪਤਰਸ ਕਹਿੰਦਾ, ਭਾਈ, ਤੇਰੇ ਪੈਸੇ ਵੀ ਤੇ ਤੂੰ ਵੀ ਨਾਸ਼ ਹੋ ਜਾਵੇਂ, ਤੇਰਾ ਇਹਦੇ ਵਿੱਚ ਕੋਈ ਹਿੱਸਾ ਨਹੀਂ। ਹਾਲੇਲੂਇਆ। ਕਿਉਂਕਿ ਜਦੋਂ ਨਗਰਾਂ ਦੇ ਵਿੱਚ ਪ੍ਰਚਾਰ ਹੁੰਦਾ ਸੀ, 13 ਵਚਨ ਪੜ੍ਹੀਏ।
ਨਾਲੇ ਸ਼ਿਮੌਨ ਨੇ ਆਪ ਵੀ ਪ੍ਰਤੀਤ ਕੀਤੀ ਅਤੇ ਬਪਤਿਸਮਾ ਲੈ ਕੇ ਫਿਲਿੱਪਸ ਦੇ ਨਾਲ ਹੀ ਰਿਹਾ ਅਤੇ ਨਿਸ਼ਾਨੀਆਂ ਅਤੇ ਵੱਡੀਆਂ ਕਰਾਮਾਤਾਂ ਜੋ ਪ੍ਰਗਟ ਹੋਈਆਂ ਸਨ, ਵੇਖ ਕੇ ਦੰਗ ਹੋਇਆ।
ਸ਼ਿਮੌਨ ਹੈ ਕੀ ਸੀ, ਇਹ ਕਰਦਾ ਕੀ ਸੀ? 9 ਵਚਨ ਪੜ੍ਹੀਏ ਜਰਾ।
ਪਰ ਸ਼ਿਮੌਨ ਨਾਮੇ ਇੱਕ ਮਨੁੱਖ ਸੀ, ਜਿਹੜਾ ਅੱਗੇ ਉਸ ਨਗਰ ਵਿੱਚ ਜਾਦੂ ਕਰਕੇ ਸਾਮਰੀਆ ਦੇ ਲੋਕਾਂ ਨੂੰ ਹੈਰਾਨ ਕਰਦਾ ਅਤੇ ਆਖਦਾ ਸੀ ਕਿ ਮੈਂ ਕੋਈ ਮਹਾਂਪੁਰਖ ਹਾਂ।
ਮਹਾਂਪੁਰਸ਼ ਮੈਂ ਕੋਈ ਮਹਾਂਪੁਰਖ ਹਾਂ। ਭਾਈ ਭੈਣੋ, ਸਾਮਰੀਆ 'ਚ ਪ੍ਰਭੂ ਯੀਸ਼ੂ ਦਾ ਨਾਮ ਪਹੁੰਚਿਆ, ਕਿਉਂਕਿ ਬਾਣੀ ਇਹ ਦੱਸਦੀ ਆ, ਜਦੋਂ ਅਧਿਆਇ ਪਹਿਲਾਂ ਹੀ ਅਸੀਂ ਵੇਖਿਆ ਤੇ ਉਹਦੇ ਵਿੱਚ ਕਿਹਾ ਕਿ ਯਰੂਸ਼ਲਮ ਤੋਂ ਬਾਅਦ ਯਹੂਦਾ, ਯਹੂਦਾ ਤੋਂ ਬਾਅਦ ਸਾਮਰੀਆ। ਤੇ ਲੋਕ ਖਿੰਡ ਗਏ, ਕੁਝ ਸਾਮਰੀਆ 'ਚ, ਕੁਝ ਯਹੂਦਾ 'ਚ। ਤੇ ਇੱਥੇ ਜਾ ਕੇ ਫਿਰ ਇਹਨਾਂ ਨੇ ਇਹ ਜਾਦੂਗਰ ਜਿਹੜਾ ਆਪਣੇ ਜ਼ੋਰ ਨਾਲ ਸਭ ਕੁਝ ਕਰ ਰਿਹਾ ਸੀ, ਲੋਕ ਇਹਨੂੰ ਮੰਨਦੇ ਸੀ, ਇਹ ਵੀ ਕਹਿੰਦਾ ਕਿ ਮੈਂ ਕੋਈ ਮਹਾਂਪੁਰਸ਼ ਵਾਂ। ਪਰ ਜਦੋਂ ਪਤਰਸ ਹੋਣਾਂ ਨੂੰ ਵੇਖਿਆ, ਜਦੋਂ ਪ੍ਰਭੂ ਦੇ ਚੇਲਿਆਂ ਨੂੰ ਵੇਖਿਆ, ਉਹਨਾਂ ਦੇ ਦੁਆਰਾ ਕੰਮ ਹੋਏ, ਇਹਨੇ ਵੀ ਪ੍ਰਭੂ ਯੀਸ਼ੂ ਨੂੰ ਸਵੀਕਾਰ ਕਰ ਲਿਆ। ਜਦ ਰਸੂਲਾਂ ਨੇ ਜਿਹੜੇ ਯਰੂਸ਼ਲਮ ਵਿੱਚ ਸਨ ਇਹ ਸੁਣਿਆ ਭਈ ਸਾਮਰੀਆ ਨੇ ਪਰਮੇਸ਼ਰ ਦਾ ਬਚਨ ਮੰਨ ਲਿਆ ਹੈ, ਤਾਂ ਪਤਰਸ ਤੇ ਯੂਹੰਨਾ ਨੂੰ ਉਹਦੇ ਕੋਲ ਘੱਲਿਆ। ਪਤਰਸ ਤੇ ਯੂਹੰਨਾ ਵੀ ਗਏ, ਕਿਉਂਕਿ ਉੱਥੇ ਅਜੇ ਬਪਤਿਸਮਾ ਨਹੀਂ ਹੋ ਰਿਹਾ ਸੀ, ਉੱਥੇ ਲੋਕ ਪਵਿੱਤਰ ਆਤਮਾ ਨਾਲ ਨਹੀਂ ਭਰੇ ਹੋਏ ਸੀ। ਇਹਨਾਂ ਦੇ ਹੱਥ ਰੱਖਣ ਨਾਲ ਪਵਿੱਤਰ ਆਤਮਾ ਦਾ ਅਭਿਸ਼ੇਕ ਹੁੰਦਾ ਸੀ। ਤੇ ਫਿਰ ਇਹ ਸ਼ਿਮੌਨ ਜਿਹੜਾ ਜਾਦੂਗਰ ਸੀ, ਇਹਨੇ ਸੋਚਿਆ, ਯਾਰ ਇਹ ਹੱਥ ਰੱਖਦੇ ਤੇ ਲੋਕ ਪਵਿੱਤਰ ਆਤਮਾ 'ਚ ਭਰਦੇ ਨੇ, ਤੇ ਇਹ ਦਾਤ ਮੇਰੇ ਕੋਲ ਵੀ ਹੋਣੀ ਚਾਹੀਦੀ ਹੈ। ਉਹ ਕਹਿੰਦਾ, ਮੇਰੇ ਕੋਲ ਪੈਸੇ ਲੈ ਲਓ ਤੇ ਇਹ ਦਾਤ ਮੈਨੂੰ ਵੀ ਦਿਓ। 16 ਵਚਨ ਪੜ੍ਹੀਏ।
ਕਿਉਂ ਜੋ ਉਹ ਅਜੇ ਤੀਕਰ ਉਹਨਾਂ ਵਿੱਚੋਂ ਕਿਸੇ ਤੇ ਨਾ ਉਤਰਿਆ ਸੀ, ਪਰ ਉਹਨਾਂ ਨਿਰਾ ਪ੍ਰਭੂ ਯੀਸ਼ੂ ਦੇ ਨਾਮ ਉੱਤੇ ਬਪਤਿਸਮਾ ਲਿਆ ਸੀ।
15 ਪੜ੍ਹੀਏ।
ਉਹਨਾਂ ਜਾ ਕੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਕਿ ਉਹ ਪਵਿੱਤਰ ਆਤਮਾ ਪਾਉਣ।
ਹਾਲੇਲੂਇਆ।
ਹਾਲੇਲੂਇਆ।
18 ਵਚਨ ਪੜ੍ਹੀਏ, ਜਦੋਂ ਸ਼ਿਮੌਨ ਨੇ ਵੇਖਿਆ।
ਸੋ ਜਦ ਸ਼ਿਮੌਨ ਨੇ ਵੇਖਿਆ ਜੋ ਰਸੂਲਾਂ ਦੇ ਹੱਥ ਰੱਖਣ ਨਾਲ
ਰਸੂਲਾਂ ਦੇ ਹੱਥ ਰੱਖਣ ਨਾਲ, ਚੇਲਿਆਂ ਦੇ ਹੱਥ ਰੱਖਣ ਨਾਲ ਚੰਗਿਆਈ ਹੁੰਦੀ ਆ, ਪਵਿੱਤਰ ਆਤਮਾ ਆਉਂਦਾ ਆ। ਹਾਂਜੀ।
ਪਵਿੱਤਰ ਆਤਮਾ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੇ ਕੋਲ ਰੁਪਏ ਲਿਆਇਆ ਅਤੇ ਬੋਲਿਆ ਕਿ ਮੈਨੂੰ ਵੀ ਇਹ ਸ਼ਕਤੀ ਦਿਓ, ਤਾਂ ਜੋ ਮੈਂ ਜਿਸ ਜਿਸ ਕਿਸੇ ਉੱਤੇ ਹੱਥ ਰੱਖਾਂ, ਸੋ ਉਹਨੂੰ ਪਵਿੱਤਰ ਆਤਮਾ ਮਿਲੇ।
ਮੈਨੂੰ ਵੀ ਇਹ ਸ਼ਕਤੀ ਦਿਓ, ਮੈਂ ਵੀ ਜਿਹਦੇ ਤੇ ਹੱਥ ਰੱਖਾਂ ਤੇ ਉਹ ਕੀ ਭਰ ਜਾਵੇ, ਪਵਿੱਤਰ ਆਤਮਾ ਨਾਲ ਭਰ ਜਾਵੇ। ਪਰ ਇਹ ਬਚਨ ਜਿਹੜਾ ਸੀ ਪੂਰਾ ਨਹੀਂ ਹੋ ਸਕਦਾ ਕਿ ਕੋਈ ਪੈਸੇ ਦੇ ਕੇ ਇਹਨਾਂ ਚੀਜ਼ਾਂ ਨੂੰ ਖਰੀਦ ਲਵੇ। ਨਾ, ਪਤਰਸ ਤੇ ਯੂਹੰਨਾ ਕਹਿੰਦੇ ਨੇ ਕਿ ਨਹੀਂ, ਤੇਰੇ ਵਿੱਚ ਕੁੜੱਤਣ ਦੀ ਬੋ ਆਉਂਦੀ ਆ, ਤੂੰ ਦਾਤ ਮੁੱਲ ਲੈਣ ਦੀ ਕੀਤੀ। 20 ਵਚਨ ਪੜ੍ਹੀਏ।
ਪਰ ਪਤਰਸ ਨੇ ਉਹਨੂੰ ਕਿਹਾ, ਤੇਰੇ ਰੁਪਏ ਤੇਰੇ ਨਾਲ ਨਾਸ਼ ਹੋਣ, ਇਸ ਲਈ ਜੋ ਤੂੰ ਪਰਮੇਸ਼ਵਰ ਦੀ ਦਾਤ ਨੂੰ ਮੁੱਲ ਲੈਣ ਦਾ ਖਿਆਲ ਕੀਤਾ।
ਤੇਰਾ
ਤੇਰਾ ਇਸ ਗੱਲ ਵਿੱਚ ਨਾ ਹਿੱਸਾ ਹੈ, ਨਾ ਸਾਂਝ ਕੋਈ ਸਾਂਝ, ਕਿਉਂ ਜੋ ਤੇਰਾ ਮਨ ਪਰਮੇਸ਼ਵਰ ਦੇ ਅੱਗੇ ਸਿੱਧਾ ਨਹੀਂ। ਸੋ ਤੂੰ ਆਪਣੀ ਇਸ ਬੁਰਿਆਈ ਤੋਂ ਤੋਬਾ ਕਰ ਅਤੇ ਪ੍ਰਭੂ ਦੇ ਅੱਗੇ ਬੇਨਤੀ ਕਰ, ਤਾਂ ਕਿ ਜਾਣੀਏ ਜੋ ਤੇਰੇ ਮਨ ਦੀ ਸੋਚ ਮਾਫ਼ ਕੀਤੀ ਜਾਵੇ।
ਹਾਲੇਲੂਇਆ।
ਹਾਲੇਲੂਇਆ।
ਤੇਰੇ ਮਨ ਦੀ ਕੀ ਹੋ ਜਾਵੇ ਸੋਚ? ਸਾਫ਼ ਹੋ ਜਾਵੇ। 25 ਵਚਨ ਪੜ੍ਹੀਏ ਜੀ।
ਸੋ ਜਦ ਉਹਨਾਂ ਸਾਖੀ ਦਿੱਤੀ ਅਤੇ ਪ੍ਰਭੂ ਦਾ ਵਚਨ ਸੁਣਿਆ ਤਾਂ ਯਰੂਸ਼ਲਮ ਨੂੰ ਮੁੜੇ ਅਤੇ ਸਾਮਰੀਆ ਦਿਆਂ ਬਹੁਤ ਸਾਰਿਆਂ ਪਿੰਡਾਂ ਵਿੱਚ ਖੁਸ਼ਖਬਰੀ ਸੁਣਾਈ।
ਹਾਲੇਲੂਇਆ। ਤੇ ਬਹੁਤ ਸਾਰੇ ਪਿੰਡਾਂ ਨੇ ਕੀ ਕਰ ਲਿਆ? ਉਹਨਾਂ ਨੂੰ ਸਵੀਕਾਰ ਕਰ ਲਿਆ। ਤਾਂ ਪ੍ਰਭੂ ਦਾ ਦੂਤ ਫਿਲਿਪਸ ਨਾਲ ਬਚਨ ਕਰਕੇ ਆਖਿਆ ਕਿ ਉੱਠ, ਦੱਖਣ ਵੱਲ ਨੂੰ। 26 ਵਚਨ ਪੜ੍ਹੀਏ ਜ਼ਰਾ।
ਪਰ ਪ੍ਰਭੂ ਦੇ ਇੱਕ ਦੂਤ ਨੇ ਫਿਲਿੱਪਸ ਨਾਲ ਬਚਨ ਕਰਕੇ ਆਖਿਆ ਕਿ ਉੱਠ ਅਤੇ ਦੱਖਣ ਵੱਲ ਉਸ ਰਸਤੇ ਉੱਤੇ ਜਾ ਜੋ ਯਰੂਸ਼ਲਮ ਤੋਂ ਗਾਜ਼ਾ ਨੂੰ ਜਾਂਦਾ ਹੈ।
ਉਹੀ ਗਾਜ਼ਾ ਪੱਟੀ, ਜਿੱਥੇ ਬਹੁਤ ਸਾਰੀ ਤਬਾਹੀ ਹੋਈ, ਜਿੱਥੇ ਬਹੁਤ ਸਾਰੀ ਲੜਾਈ ਲੱਗੀ ਸੀ, ਉਧਰ ਨੂੰ ਜਾ, ਗਾਜ਼ਾ ਪੱਟੀ। ਹਾਂਜੀ।
ਉਹ ਉਜਾੜ ਵਿੱਚ ਹੈ। ਤਾਂ ਉਹ ਉੱਠ ਕੇ ਤੁਰ ਪਿਆ।
ਤਾਂ ਉੱਠ ਕੇ ਉੱਥੋਂ ਤੁਰ ਪਿਆ। ਤਾਂ ਹਬਸ਼ੀ ਖੋਜਾ ਜਿਹੜਾ ਅਸੀਂ ਉਹਦਾ ਕੱਲ੍ਹ ਅਧਿਐਨ ਕਰਾਂਗੇ। ਅੱਗੇ ਚੈਪਟਰ ਇਹ ਲੰਬਾ ਆ, ਤਾਂ ਆਪਾਂ ਇੱਥੇ ਕੱਲ੍ਹ ਗੌਰ ਕਰਾਂਗੇ। ਹਬਸ਼ੀ ਖੋਜਾ ਜਿਹੜਾ ਸੀ, ਉਹ ਵੀ ਰਸਤੇ ਵਿੱਚ ਟੱਕਰ ਪਿਆ, ਤਾਂ ਉਹ ਪੋਥੀ ਪੜ੍ਹਦਾ ਹੈ। ਪੋਥੀ ਪੜ੍ਹਦਾ ਆ ਤਾਂ ਫਿਰ ਫਿਲਿਪਸ ਨੂੰ ਪਰਮੇਸ਼ਰ ਦੀ ਆਤਮਾ ਨੇ ਕਿਹਾ ਕਿ ਅੱਗੇ ਵਧ, ਇਹ ਬੰਦੇ ਨੂੰ ਮਿਲ। ਫਿਲਿਪਸ ਕਹਿੰਦਾ, ਜੋ ਤੁਸੀਂ ਪੜ੍ਹਦੇ ਜੇ, ਤੁਹਾਨੂੰ ਸਮਝ ਆਉਂਦੀ ਆ? ਉਹ ਕਹਿੰਦਾ, ਯਾਰ, ਇਹ ਕਿੱਦਾਂ ਹੋ ਸਕਦਾ ਹੈ? ਅਸੀਂ ਪੜ੍ਹਦੇ ਤੇ ਜ਼ਰੂਰ ਆ, ਪਰ ਇਹਦੀ ਸਮਝ ਸਾਨੂੰ ਆਉਂਦੀ ਨਹੀਂ ਜਿੰਨਾ ਚਿਰ ਕੋਈ ਸਮਝਾਵੇ ਨਾ। ਤਾਂ ਹਬਸ਼ੀ ਖੋਜਾ ਜਿਹੜਾ ਸੀ, ਉਹ ਇੱਕ ਸੈਕਟਰੀ ਸੀ ਇੱਕ ਮਹਾਰਾਣੀ ਦਾ। ਆਪਣੇ ਦੇਸ਼ ਤੋਂ ਬੰਦਗੀ ਭਗਤੀ ਕਰਨ ਲਈ ਯਰੂਸ਼ਲਮ ਨੂੰ ਆਇਆ ਹੋਇਆ ਸੀ। ਪੜ੍ਹੀਏ ਜਰਾ 29 ਤੇ 30 ਵਚਨ।
ਤਾਂ ਆਤਮਾ ਨੇ ਫਿਲਿੱਪਸ ਨੂੰ ਕਿਹਾ, ਅਗਾਂਹ ਚੱਲ ਅਤੇ ਇਸ ਰਥ ਨਾਲ ਮਿਲ ਜਾ। ਸੋ ਫਿਲਿੱਪਸ ਨੇ ਉਸ ਵੱਲ ਦੌੜ ਕੇ ਉਸ ਨੂੰ ਯਸਾਯਾਹ ਦੀ ਪੋਥੀ ਵਾਚਦੇ ਸੁਣਿਆ ਅਤੇ ਕਿਹਾ, ਜੋ ਕੁਝ ਤੁਸੀਂ ਵਾਚਦੇ ਹੋ, ਸਮਝਦੇ ਵੀ ਹੋ? ਉਸ ਨੇ ਆਖਿਆ, ਜਦ ਤਾਈਂ ਮੈਨੂੰ ਰਾਹ ਨਾ ਦੱਸੇ, ਇਹ ਮੈਥੋਂ ਕਿਵੇਂ ਹੋ ਸਕੇ? ਫਿਰ ਉਸ ਨੇ ਫਿਲਿੱਪਸ ਅੱਗੇ ਬੇਨਤੀ ਕੀਤੀ ਕਿ ਮੇਰੇ ਨਾਲ ਤੂੰ ਚੜ੍ਹ ਬੈਠ। ਉਸ ਪੋਥੀ ਦੀ ਪੌੜੀ ਜੋ ਉਹ ਵਾਚ ਰਿਹਾ ਸੀ, ਸੋ ਇਹ ਸੀ, ਉਹ ਭੇਡ ਦੀ ਨਿਆਈਂ
ਯਿਸੂ ਮਸੀਹ ਦੇ ਬਾਰੇ ਯਸਾਯਾਹ 'ਚ ਲਿਖਿਆ ਹੋਇਆ, ਯਸਾਯਾਹ 53 ਦਾ 7 ਤੇ 8 ਵਚਨ ਪੜ੍ਹ ਸਕਦੇ ਜੇ। ਤੇ ਉੱਥੇ ਲਿਖਿਆ, ਯਿਸੂ ਮਸੀਹ ਦੀ ਭਵਿੱਖਬਾਣੀ ਕੀਤੀ ਕਿ ਭੇਡ ਵਾਂਗੂ ਕੱਟਿਆ ਗਿਆ, ਲੇਲੇ ਵਾਂਗੂ ਕੱਟਿਆ ਗਿਆ, ਤਾਂ ਉਹਦਾ ਖੂਨ ਕਤਰਾ ਕਤਰਾ ਵਹਿ ਗਿਆ। ਸਾਰੀ ਵਾਰਤਾ ਜਦੋਂ ਸੁਣਾ ਦਿੱਤੀ ਨਾ, ਤੇ ਉਸੇ ਵਕਤ ਰਾਹ ਵਿੱਚ ਚੱਲਦੇ ਚੱਲਦੇ ਹੀ ਪਾਣੀ ਆਇਆ ਤੇ ਹਬਸ਼ੀ ਖੋਜਾ ਕਹਿੰਦਾ ਕਿ ਹੁਣ ਪਾਣੀ ਵੀ ਹੈਗਾ ਤੇ ਪ੍ਰਭੂ ਦਾ ਦਾਸ ਵੀ ਹੈਗਾ, ਤੇ ਕਿਉਂ ਨਾ ਮੈਨੂੰ ਹੁਣੇ ਤੁਸੀਂ ਬਪਤਿਸਮਾ ਦੇ ਦਿਓ, ਮੈਂ ਕਬੂਲ ਕਰਦਾ ਹਾਂ ਆਪਣੇ ਪਵਿੱਤਰ ਪ੍ਰਭੂ ਯਿਸੂ ਨੂੰ ਕਿ ਉਹਦੀ ਕੁਰਬਾਨੀ ਦੁਆਰਾ ਹੀ ਸਭ ਕੁਝ ਹੈ। ਭਾਈ ਭੈਣੋ, ਪੜ੍ਹੀਏ ਜਰਾ, 36 ਵਚਨ ਪੜ੍ਹੀਏ, 35 ਪੜ੍ਹ ਲਈਏ।
ਤਦ ਫਿਲਿੱਪਸ ਨੇ ਆਪਣਾ ਮੂੰਹ ਖੋਲ੍ਹਿਆ ਅਤੇ ਉਸ ਲਿਖਤ ਤੋਂ ਸ਼ੁਰੂ ਕਰਕੇ ਯਿਸੂ ਦੀ ਖੁਸ਼ਖਬਰੀ ਉਸ ਨੂੰ ਸੁਣਾਈ। ਅਤੇ ਉਹ ਰਾਹ ਤੇ ਜਾਂਦੇ ਜਾਂਦੇ ਇੱਕ ਪਾਣੀ ਕੋਲ ਅੱਪੜੇ, ਤਾਂ ਉਸ ਖੋਜੇ ਨੇ ਕਿਹਾ ਕਿ ਵੇਖ, ਪਾਣੀ ਹੈਗਾ, ਹੁਣ ਮੈਨੂੰ ਬਪਤਿਸਮਾ ਲੈਣ ਤੋਂ ਕਿਹੜੀ ਚੀਜ਼ ਰੋਕਦੀ ਹੈ? ਫਿਲਿੱਪਸ ਨੇ ਕਿਹਾ, ਜੇਕਰ ਤੂੰ ਪੂਰੇ ਮਨ ਨਾਲ ਵਿਸ਼ਵਾਸ ਕਰਦਾ ਹੈ ਤਾਂ ਲੈ ਸਕਦਾ ਹੈ। ਉਸ ਨੇ ਉੱਤਰ ਦਿੱਤਾ, ਮੈਂ ਵਿਸ਼ਵਾਸ ਕਰਦਾ ਹਾਂ ਕਿ ਯੀਸ਼ੂ ਮਸੀਹ ਪਰਮੇਸ਼ਵਰ ਦਾ ਪੁੱਤਰ ਹੈ। ਤਦ ਉਸ ਨੇ ਰਥ ਖੜ੍ਹਾ ਕਰਨ ਦਾ ਹੁਕਮ ਕੀਤਾ ਅਤੇ ਫਿਲਿੱਪਸ ਅਤੇ ਖੋਜਾ ਦੋਵੇਂ ਪਾਣੀ ਵਿੱਚ ਉਤਰੇ ਅਤੇ ਉਸ ਨੇ ਉਸ ਨੂੰ ਬਪਤਿਸਮਾ ਦਿੱਤਾ। ਅਤੇ ਜਦ ਉਹ ਪਾਣੀ ਵਿੱਚ ਨਿਕਲ ਆਏ ਤਾਂ ਪ੍ਰਭੂ ਦਾ ਆਤਮਾ ਫਿਲਿੱਪਸ ਨੂੰ ਫੜ ਲੈ ਗਿਆ ਅਤੇ ਖੋਜੇ ਨੇ ਉਹਨੂੰ ਫੇਰ ਨਾ ਵੇਖਿਆ, ਕਿਉਂ ਜੋ ਉਹ ਆਨੰਦ ਨਾਲ ਆਪਣੇ ਰਾਹ ਚਲਿਆ ਗਿਆ। ਪਰ ਫਿਲਿੱਪਸ ਅਜ਼ੋਤੁਸ ਵਿੱਚ ਮਿਲਿਆ ਅਤੇ ਜਦ ਤੀਕਰ ਕੈਸਰੀਆ ਵਿੱਚ ਨਾ ਆਇਆ, ਉਹ ਲੰਘਦਾ ਹੋਇਆ ਸਭਨਾਂ ਨਗਰਾਂ ਵਿੱਚ ਖੁਸ਼ਖਬਰੀ ਸੁਣਾਉਂਦਾ ਗਿਆ।
ਬੋਲੋ ਆਮੀਨ। ਆਮੀਨ। ਸੋ ਭਾਈ ਭੈਣੋ, ਇਹ ਖੁਸ਼ਖਬਰੀ ਯਿਸੂ ਮਸੀਹ ਦੇ ਨਾਂ ਦੀ ਹੁਣ ਕੱਲੇ ਯਰੂਸ਼ਲਮ 'ਚ ਨਹੀਂ ਹੈ, ਆਸ-ਪਾਸ ਦੇ ਸਭਨਾਂ ਨਗਰਾਂ ਵਿੱਚ ਪਹੁੰਚ ਗਈ ਆ, ਕਿਉਂਕਿ ਉੱਥੋਂ ਕਲੀਸਿਆ ਕੀ ਹੋ ਗਈ ਆ? ਖਿੰਡ ਗਈ। ਕਾਹਦੇ ਕਾਰਨ? ਸਤਾ ਦੇ ਕਾਰਨ। ਅਸੀਂ ਵੱਧਦੇ ਜਾਵਾਂਗੇ। ਜਿੱਦਾਂ ਸਤਾ ਵੱਧਦਾ ਗਿਆ, ਉੱਦਾਂ ਹੀ ਕਲੀਸਿਆ ਵੱਧਦੀ ਗਈ। ਤਾਂ ਭਾਈ ਭੈਣੋ, ਇਹ ਪ੍ਰਭੂ ਯੀਸ਼ੂ ਦੀ ਪਾਕ ਬਾਣੀ ਜਿਹੜੀ ਅਸੀਂ ਪੜ੍ਹੀ ਆ, ਹਬਸ਼ੀ ਖੋਜੇ ਨੇ ਵੀ ਜਿਹੜਾ ਬੰਦਗੀ ਭਗਤੀ ਕਰਨ ਵਾਸਤੇ ਯਰੂਸ਼ਲਮ ਆਇਆ ਸੀ, ਪ੍ਰਭੂ ਦੀ ਬਾਣੀ ਸੁਣੀ ਆ ਤੇ ਮੰਨ ਲਿਆ ਆ। ਸਾਮਰੀ ਦੇ ਲੋਕਾਂ ਨੇ ਵੀ ਮੰਨ ਲਿਆ ਤੇ ਆਸ-ਪਾਸ ਦੇ ਲੋਕਾਂ ਨੇ ਵੀ ਮੰਨ ਲਿਆ, ਕਿਉਂਕਿ ਚੇਲਿਆਂ ਦੁਆਰਾ ਚਿੰਨ੍ਹ ਚਮਤਕਾਰ ਹੁੰਦੇ ਸੀ। ਇੱਥੇ ਜਾਦੂਗਰ ਵੀ ਜਿਹੜੇ ਨੇ, ਉਹ ਵੀ ਬਦਲ ਗਏ ਨੇ। ਉਹਨਾਂ ਨੇ ਵੀ ਕਿਹਾ ਕਿ ਇਹੋ ਹੀ ਦਾਤ ਸਾਨੂੰ ਚਾਹੀਦੀ ਹੈ। ਅੱਜ ਦੁਨੀਆ ਕਹਿੰਦੀ ਹੈ ਕਿ ਹੱਥ ਰੱਖਣ ਨਾਲ ਸਾਡੇ ਕੋਲ ਵੀ ਕੰਮ ਹੋਣ। ਤੇ ਆਓ ਸਭ ਘੁਟਨੇ ਟੇਕੀਏ, ਚੰਗੇ ਵਿਸ਼ਵਾਸੀ ਬਣੀਏ। ਜੋ ਵਿਸ਼ਵਾਸ ਕਰੇਗਾ, ਉਹਦੇ ਦੁਆਰਾ ਇਹ ਕੰਮ ਹੋਣਗੇ। ਆਓ ਸਭ ਅੱਖਾਂ ਨੂੰ ਬੰਦ ਕਰੀਏ। ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਮਸੀਹ ਜੀ, ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ, ਤੁਹਾਡੇ ਪਿਆਰ ਲਈ, ਤੁਹਾਡੀ ਕਿਰਪਾ ਦੇ ਲਈ। ਤੁਸੀਂ ਚੇਲਿਆਂ ਨੂੰ ਇਸਤੇਮਾਲ ਕੀਤਾ ਤੇ ਕਲੀਸਿਆ ਵੱਧਦੀ ਗਈ। ਔਰ ਪਿਤਾ, ਅੱਜ ਤੱਕ ਪਿਤਾ ਪਰਮੇਸ਼ਵਰ ਪ੍ਰਭੂ, ਜਿਨ੍ਹਾਂ ਤੱਕ ਤੇਰਾ ਵਚਨ ਪਹੁੰਚ ਗਿਆ ਹੈ, ਧੰਨਵਾਦ ਕਰਦੇ, ਜਿਨ੍ਹਾਂ ਤੱਕ ਨਹੀਂ ਪਹੁੰਚਿਆ, ਉਹਨਾਂ ਤੱਕ ਵੀ ਪਹੁੰਚਣ ਵਾਸਤੇ ਬੇਨਤੀ ਕਰਦੇ, ਆਪਣੇ ਦਾਸ ਦਾਸੀਆਂ ਨੂੰ ਇਸਤੇਮਾਲ ਕਰੋ।
ਔਰ ਅੱਜ ਦਾ ਸਾਰਾ ਦਿਨ ਤੁਹਾਡੇ ਹੱਥਾਂ ਵਿੱਚ। ਜਿੱਥੇ ਜਿੱਥੇ ਵੀ ਚਰਚ ਕਲੀਸਿਆਵਾਂ ਇਕੱਠੀਆਂ ਹੁੰਦੀਆਂ ਨੇ, ਪਿਤਾ ਪਰਮੇਸ਼ਵਰ, ਉਹਨਾਂ ਸਾਰਿਆਂ ਦੇ ਨਾਲ ਹੋਵੋ ਤੇ ਮਦਦ ਕਰੋ ਔਰ ਸਾਰਿਆਂ ਦੇ ਜੀਵਨ ਚਿੰਨ੍ਹ ਤੇ ਚਮਤਕਾਰ ਕਰੋ। ਪ੍ਰਭੂ, ਦਾਸ ਦਾਸੀਆਂ ਜਦੋਂ ਕਲੀਸਿਆ ਦੇ ਸਾਹਮਣੇ ਰੂਬਰੂ ਹੋਣ ਤੇ ਤੁਹਾਡੇ ਬਲ ਤੇ ਤੇਰੀ ਕਿਰਪਾ ਨਾਲ ਹੋਣ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਜੀ ਤੁਹਾਡੇ ਚਰਨਾਂ 'ਚ, ਨਗਰ, ਕਲੀਸਿਆ, ਚਰਚ, ਬਾਲ ਬੱਚੇ, ਬਜ਼ੁਰਗ ਸਭ ਤੁਹਾਡੇ ਹੱਥਾਂ ਵਿੱਚ। ਸਭ ਜੀਆਂ ਤੇ ਸੁੱਖ ਵਰਤਾਓ ਤੇ ਸਭ ਜੀਆਂ ਨੂੰ ਸ਼ਾਂਤੀ ਦੇ ਰਾਹ ਪਾਓ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। Hallelujah, hallelujah, hallelujah. सबको जय मसीह दी। God bless you. Good morning. Have a nice day.